ਭਗਵਾਨ ਕਮਾਨ ਦੀਆਂ ਚੀਕਾ ਕਢਾਉਣੀਆਂ ਚ ਚੀਕਾ ਚੀਕਾ ਭਗਵਾਨ ਕਮਾਨ ਦੀਆਂ ਲਿੱਕੇ ਵਾਲੇ ਜਿੰਦਾਬਾਦ ਇਹ ਭਗਵਾਨ ਤੇ ਸਿਆ ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ ਅੱਜ ਫੇਰ ਕਹਿ ਕੇ ਚੱਲਿਆ ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਪਰ ਹਾਈ ਕੋਰਟ ਵੀ ਉਸ ਤੋਂ ਬਾਅਦ 27 ਸਫਿਆਂ ਦੀ ਟਿੱਪਣੀ ਆਈ ਅੱਜ ਫੇਰ ਕਹਿੰਦਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾ ਇਹਦੀ ਹੈ ਇਸ ਤਰੀਕੇ ਨਾਲ ਨਿਕਲ ਗਿਆ ਭਗਵੰਤ ਦੀਆ ਕਿ ਅੱਜ 5ਵੀਂ 6ਵੀਂ ਸਿੱਟ ਬਣ ਗਈ। ਔਰ ਸਿੱਟ ਦਾ ਲੈਵਲ ਹੁਣ ਉੱਤੋਂ ਥੱਲੇ ਨੂੰ ਆਈ ਜਾਂਦਾ। ਹੁਣ ਕੁਝ ਅਫਸਰ ਆਏ ਆ। ਚਲੋ ਮੈਨੂੰ ਖੁਸ਼ੀ ਹੈ। ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ। ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ। ਹਨ ਹੋ। ਮਗਰ ਆਪ ਤਾਂ ਬੜਿਆ ਨਹੀਂ। ਚਲੋ ਏਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ। ਮੈਨੂੰ ਇੱਕ ਐਸਪੀ ਲਾਇਆ ਹੈ। ਭਾਵੇਂ ਆਪ ਸਰ ਜੂਨੀਅਰ ਹੈ ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ ਚ ਪਾਇਆ। ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ ਕੋਰਟ ਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ ਔਰ ਮੈਂ ਬੜਾ ਸਪਸ਼ਟਾ ਜੀ ਵੇਖੋ ਹਾਲਾਤ ਵੇਖ ਲਓ ਕਾਨੂੰਨ ਤਾਂ ਕਾਨੂੰਨ ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ ਇਹ ਸਾਰੇ ਫੈਸਲਿਆਂ ਤੇ ਪਹਿਲਾ ਟ੍ਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ ਉਹ ਇਹ ਨਹੀਂ ਮੰਨਦੇ ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਜਦ ਉਹਨੂੰ ਛੱਦਦੀ ਆ ਪੁਲਿਸ ਜਾਂ ED ਤੇ ਭਗਵੰਤ ਮਾਨ ਦੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਣਗੇ ਚਾਰ ਵਾਰੀ ਛੱਦ ਲਿਆ ਭਗਵੰਤ ਆਪਣੇ ਨੂੰ ਕੇਜਰੀਵਾਲ ਨੂੰ ਮੇਰੇ ਯਾਰ ਨੂੰ ਉਹ ਤਾਂ ਜਾਂਦਾ ਨਹੀਂ ਮੈਨੂੰ 7 ਵਾਰੀ ਛੱਦਿਆ ਕੱਲਾ ਸ਼ਹੀਦ ਦੀ ਦਿਹਾੜੇ ਤੇ ਨਹੀਂ ਮੈਂ ਆਇਆ ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ ਬਾਕੀ ਜਿੰਨੀ ਵਾਰੀ ਮੈਂ ਸੱਧਿਆ ਮੈਂ ਆਈ ਵਾਰੀ ਪੇਸ਼ ਹੋਇਆ ਔਰ ਤੁਸੀਂ ਸਿੱਟਾ ਦਾ ਹਾਲ ਵੇਖ ਲਓ ਕਿੰਨੀ ਪੋਲੀਟਿਕਲੀ ਅੰਦਰ ਪ੍ਰੈਸ਼ਰ ਚੱਲ ਰਹੀਆਂ ਨੇ ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ ਖਾਲੇਦਾਰ ਦਿੰਦੇ ਹੁੰਦੇ ਪਰਚਾ ਸਾਨੂੰ ਤੇ ਡੀਜੀਪੀ ਨੇ ਪਰਚਾ ਦਿੱਤਾ ਉਹ ਡੀਜੀਪੀ ਛਟੋਪਾਦਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਤੇ ਚਾਰਟ ਸੀਟ ਕਰਤਾ ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸਿੱਟ ਅੱਗੇ ਮੈਂ ਪੇਸ਼ ਹੋ ਗੇ ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ ਸਰਕਾਰ ਨੂੰ ਕਿ ਇਹਦੇ ਪਰਚਾ ਨਹੀਂ ਬਣਦਾ ਇਹ ਗਲਤ ਕੰਮ ਹੈ ਹੁਣ ਵੇਖੋ ਨਵੀਂ ਸਿੱਟ ਬਣ ਗਈ ਅਫਸਰ ਵੀ ਜੂਰੀਅਰ ਹੁੰਦੇ ਜਾਂਦੇ ਆ ਹੁਣ ਸੀਨੀਅਰਟੀ ਤੇ ਨਹੀਂ ਪਹਿਲਾਂ ਅਫਸਰ ਸੀਨੀਅਰ ਸੀ ਹੁਣ ਵੇਖੋ ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਯਾ ਭਗਵਾਨ ਸਮਾਨ ਨੂੰ ਕੋਚ ਕਰਨ ਤੇ ਲੱਗੂ ਆਪ ਦੀ ਪੋਸਟਿੰਗ ਦਾ ਫਿਕਰ ਰੱਖੂ ਮੈਨੂੰ ਫਿਕਰ ਕੋਈ ਨਹੀਂ ਜਿੰਨੇ ਅਫਸਰ ਚਾਹੀ ਬਦਲ ਗਈ ਹੈ ਕੀ ਲੱਗਦਾ ਕਿ ਸਵਾਲਾਂ ਚ ਵੀ ਕੋਈ ਬਦਲਾ ਆਇਆ ਗਈ ਤੁਸੀਂ ਆਪ ਸਹਲੇ ਹੋ ਅਫਸਰ ਚਾਈ ਨੂੰ ਕਿੰਨੀ ਵਾਰੀ ਤਾਂ ਬਦਲ ਲਿਆ ਕਦੇ ਸੁਣਿਆ ਪਹਿਲਾਂ 5 6 ਛੇਤਰ ਬਣ ਗਿਆ ਨੇ ਔਰ ਸੁਪਰੀਮ ਕੋਰਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ ਏਜੰਸੀਆਂ ਨੇ ਇਹ ਕੇਜ ਪੈਰਟ ਨੇ ਤੋਤੇ ਨੇ ਸਰਕਾਰਾਂ ਦੇ ਹੁਣ ਕਿੰਨੇ ਆ ਭਾਈ ਇਹਨੇ ਕੋਨਾ ਕੋਨਾ ਹੁਣ ਚੋਰੀ ਉੱਤੋਂ ਕਿਹੜੀ ਪੈਂਦੀ ਆ ਨਹੀਂ ਪੈਂਦੀ ਉਹ ਕੀ ਕਹਿੰਦੇ ਆ ਨਹੀਂ ਕਹਿੰਦੇ ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਮਿਲ ਜਾਇਓ ਇਤਨੀ ਭਰਾਵਾ ਜੀ ਸਰ ਤੋਂ ਡਾਊਟ ਆ ਜੀ ਦੰਕਾਰੀ ਕਰ ਸਕਦੇ ਕੋਈ ਤੁਹਾਨੂੰ ਉਹ ਜਦੋਂ ਜਿਹੜਾ ਭਗਵੰਤਮਾਨ ਦੇ ਰੋਜ਼ ਗੱਲ ਪਵੇ ਨਾ ਉਹਨੂੰ ਕਿਹੇ ਝੂਠੇ ਕੇਸੇ ਤਾਂ ਬਚਾਉਣ ਕੇ ਮੈਂ ਕਿਹੜਾ ਕਈ ਕਾਂਗਰਸ ਵਾਂਗੂ ਰਾਤ ਦੇ ਹਨੇਰੇ ਮਿਲਿਆ ਉਹਨਾਂ ਗੇਰੇ ਰਾਜ ਦੇ ਨੇਰੇ ਮਿਲਦੇ ਹੋ ਤਾਂ ਵਿਚਾਰੇ ਬੋਲਦੇ ਨਹੀਂ ਉਹਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਤੁਹਾਡਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ ਦਿੱਲੀ ਤੇ ਖਰਗੇ ਸਾਹਿਬ ਨੂੰ ਜਿਹੜਾ ਮੱਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖਰਗੇ ਸਾਹਿਬ ਦੇ ਗੱਲ ਕੇ ਪਾਸ ਤਾਂ ਕੇਜਰੀਵਾਲ ਸਾਹਿਬ ਵਿਦਾਊਟ ਮੱਫਲਰ ਹੋ ਕੇ ਮੱਫਲਰ ਮੈਨ ਕੌਣ ਬਣਾਤਾ ਖਰਗੇ ਸਾਹਿਬ ਇਹਨਾਂ ਦਾ ਐਲਾਈਂਸ ਤਾਂ ਹੋ ਗਿਆ ਭਾਈ ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਆ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਗਾ ਧਰਮ ਸੋਤ ਨੂੰ ਖੜਾ ਸਾਹਿਬ ਨੂੰ ਕਿੱਕੀ ਤੇ ਲੋਹ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟਾ ਕਾਂਗਰਸੀਆਂ ਦੀ ਗਿਲਦੀਆਂ ਨੂੰ ਹੁਣ ਮੈਨੂੰ ਲੱਗਦਾ ਆਪ ਦੀ واਸ਼ਿੰਗ ਮਸ਼ੀਨ ਚੋਂ ਨਿਕਲ ਗਈ ਹੁਣ ਇਹ ਦੁੱਧ ਝੋਤੇ ਹੋ ਕੇ ਲੈਨ ਚ 파ਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈਓ ਮੈਨੂੰ ਉਹ ਭਰਾਵਾ ਸਿੱਕਾ ਮੇਹ ਸਿੱਕਾ ਨਿਕਲ ਰਹੀਆਂ ਸਿੱਕਾ ਦਾ ਨਿਕਲਣਾ ਹੀ ਕੋਈ ਸਿੱਕਾ ਨਿਕਲ ਕੋਟਾ ਨੇ ਫੈਸਲੇ ਦੇਤੇ ਆ ਮਗਰ ਮੈਂ ਨਾ ਮੰਨੂ ਦਾ ਤਾਂ ਇਲਾਜ ਕੋਈ ਨਹੀਂ ਇਸ ਲਈ ਭਰਾਓ ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ-ਸੂਲ ਕਰ ਲਿਓ ਨਹੀਂ ਆਇਆ ਤੇ ਫੇਰ ਦੇ ਮਿਲਾਂਗੇ ਕੱθε ਫੇਰ ਮਹੀਨੇ ਨੂੰ ਮਿਲਾਂਗੇ ਦੋਆ ਨੂੰ ਮਿਲਾਂਗੇ ਤਿੰਨਾ ਨੂੰ ਮਿਲਾਂਗੇ ਮਗਰ ਮੈਂ ਭਗਵੰਤ ਜੀ ਆਵਾ ਘੜੀ ਭਾਈ ਆਵਾ ਮਾਈਕ 'ਤੇ ਬੜੇ ਭਗਵੰਤ ਬਾਣ ਨੂੰ ਤੁਰ ਚਲੇ ਆ ਭਾਉ ਚੱਦੀ ਕਰਾਂਗੇ ਸਰ ਜਗ੍ਹਾ ਚੇਂਜ ਕਰੀਆ ਪਹਿਲਾਂ ਉੱਤੇ ਡੀਆਈਓ ਆਫਿਸ ਸੀਗਾ ਹੁਣ ਪੁਲਿਸ ਲਾਈਨ ਹੈ ਉਰੇ ਬਰਗੇਡਿੰਗ ਕਰਦੀ ਹੈ ਵਰਕਰ ਨੂੰ ਆ ਨਹੀਂ ਦਿੱਤਾ ਜਾ ਰਿਹਾ ਕਿੱਸਾ ਦੇਖਦੇ ਉਸ ਕਬਰਾਟ ਹੈ ਨਾ ਕੇਜਰੀਆਲ ਨੂੰ ਜੀ ਕਬਰਾਟ ਨੇ ਭਗਵੰਤ ਮਾਨ ਨੂੰ ਜੀ ਮੈਨੂੰ ਲੱਗਦਾ ਕੇਜਰੀਆਲ ਨੂੰ 18 ਨੂੰ ਛੱਦਿਆ ਉਹਦੇ ਹਿਸਾਬ ਨਾਲ ਹੀ ਮੈਨੂੰ ਛੱਦ ਦੇ ਹਰ ਕਹਿੰਦਾ ਕਿ ਉਹਦੇ ਨੂੰ ਜਹਾਜ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ ਹੁਣ ਉਡਾਦੀ ਮਰਵਾ ਦਿੰਦਾ ਕਿ ਉਹ ਤਾਂ ਦਪਾਤਨਾ ਤੇ ਬੈਠਣ ਲੱਗਿਆ ਭਾਈ ਸਾਡੀ ਤਾਂ ਬਪਾਸ ਦਾ ਕੋਈ ਨਹੀਂ ਤਾਂ ਵਾਗ ਗੁਰੂ ਵਾਗ ਗੁਰੂ ਕਰਨ ਵਾਲੇ ਬੰਦੇ ਆ ਲੱਲੂ ਕਰੇ ਕਵਲੀਆਂ ਰੱਬ ਛਿੱਧੀਆਂ ਪਾਵੇ ਇੱਧਰ ਵੀ ਰਾਜੀ ਉੱਧਰ ਅੰਦਰ ਵੀ ਰਾਜੀ ਜਿੱਥੇ ਬੱਕਰਾਂ ਰੱਬ ਦੇ ਰੰਗ ਦੇ ਰਹਿਣਾ ਬੱਕਰਾਂ ਨੂੰ ਰੋਕਿਆ ਜਾ ਰਹੀ ਹੈ ਲੱਗਦਾ ਇਹ ਜਿਹੜਾ ਸੀਤਾ ਜਾ ਰਿਹਾ ਜੀ ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਕਿ ਅਗਲੀਆਂ ਲੋਕਾਂ ਇਹ ਵਰਕਰ ਚੜ੍ਹਦੀ ਕਲਾ ਜਿਹਦੇ ਵੇਖ ਇੰਨੀ ਖੰਡ ਕੇ ਆਏ ਨੇ ਉਹਨਾਂ ਦਾ ਧੰਨਵਾਦ ਹੈ ਮੇਰਾ ਇਹ ਜਰਨਲ ਬੰਦੇ ਨੇ ਪਰ ਆਈ ਇਹ ਚੀਤ ਸਦਾ ਨਹੀਂ ਰਹਣੀ ਤੇ ਜਦੋਂ ਤੇਰੀ ਵਾਰੀ ਆਈ ਹੈ ਨਾ ਵੇਖੀ ਅੰਤਰਾ ਵੱਟੋ ਵੱਟ ਭਜਾਵਗੇ ਚੇਤੇ ਰੱਖੇਗਾ ਕਿ ਕਿੱਥੇ ਵਾਪਿਆ ਮੰਨਾਂਗਾ ਤੂੰ ਤਾਂ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ ਕਹਿੰਦਾ ਲੰਬਰ ਲੁੰਬਰ ਬਹਿ ਗਿਆ ਪੀ ਘੱਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉ ਇਤਨੀ ਹਣ ਮੈਨੂੰ ਜਾਣ ਲੈਣ ਦੇ ਉਹਨੂੰ ਬੋਸਤੀ ਹੋਊਗਾ ਮੇਰੀ ਦੇਖੋ ਮੈਂ ਕਾਨੂੰਨ ਦਾ ਸਤਕਾਰ ਕਰਦਾ ਸਿੱਤਾ ਬੇ ਸਿੱਤਾ ਰਹਿ ਤਾਂ ਵੀ ਛਤਕਾਰ ਕਰਦਾ ਮੈਂ ਤਾਂ ਜੀਨਾ ਸਾਹਿਬ ਦਾ ਦੇਖੋ ਉਹ ਦਿਨ ਜਦੋਂ ਰਿਟਾਇਰਮੈਂਟ ਪਾਰਟੀ 'ਚ ਉਹਨਾਂ ਨੇ ਕੱਲੇ ਦਾਸ ਨੂੰ ਛੱਡਿਆ ਤੁਹਾਨੂੰ ਤਾਂ ਨਹੀਂ ਛੱਡਿਆ ਲੱਤੀ ਨੂੰ ਰਿਟਾਇਰ ਹੋ ਗਏ ਸੀ 30 ਨੂੰ ਦਾਸ ਨੂੰ ਛੱਡ ਲਿਆ ਮੈਨੂੰ ਤਾਂ ਕੋਬੀ ਕੁਬੀ ਵੀ ਪਲਾਈ ਸੀ ਕਿਸੇ ਨੇ ਖਬਰ ਵੀ ਲਾ ਲਈ ਕਿਸੇ ਨੇ ਕੋਕੀ ਕੁ ਖਵਾਤਾ ਸੀ ਮੈਨੂੰ ਫਿਰ ਹੁਣ ਜੀਨੇ 30 ਸਾਲ ਦੀ ਨੌਕਰੀ ਕੀਤੀ ਉਹ ਵੀ ਦੱਸ ਬਹੁਤ ਵਿਚਾਰੇ ਦੀ ਚਾਰਚੀ ਢਾਲੇ ਤੱਕ ਨਹੀਂ ਫਾਈਲ ਹੋਈ ਚਲੋ ਇਹਨਾਂ ਮੇਰੀ ਪੁੱਛ ਕੇ ਚ ਕੀਤੀ ਆ ਸਰਕਾਰ ਨੂੰ ਕੁਛ ਕਰਨ ਦੀ ਕੋਸ਼ਿਸ਼ ਕੀਤੀ ਉਹ ਪ੍ਰਧਾਨ ਮੰਤਰੀ ਕਿਉਂ ਦੀ ਚਾਰਚੀ ਫਾਈਲ ਕਰ ਦਿਓ ਜੇ ਫਾਈਲ ਹੋ ਜੂ ਤੇ ਗਵਰਨਟੇਕ ਵੀ ਸਾਹਮਣੇ ਆ ਜੂ ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜੀ ਵੀ ਤੇ ਇਸ ਲਈ ਅਮਨ ਅਰੋੜਾ ਨੂੰ ਕੈਬਨਟ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਈ ਹੈ ਨੋਟਿਸ ਵੀ ਜਾਰੀ ਜਾਰੀ ਹੋਇਆ ਹਾਈ ਕੋਰਟ ਦਾ ਕਿਵੇਂ ਦੇਖ ਲਿਓ ਦੇਖੋ ਕਾਨੂੰਨ ਦੇ ਉੱਤੇ ਕੋਈ ਨਹੀਂ ਇਹ ਜਾਣ ਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਦਰਪਦ ਹੋਣੀ ਚਾਹੀਦੀ ਹੈ ਇਹ ਕਾਨੂੰਨ ਹੈ ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੀਦਾ ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਥੋੜੇ ਰਾਈ ਕਿ ਨਾ ਤਾਂ ਉਹਨੂੰ ਝੰਡਾ ਲਾਉਣਾ ਚਾਹੀਦਾ ਉਹਨੂੰ ਤਾਂ ਕੈਬਨਿਟ ਤੋਂ ਬਾਹਰ ਤਾਂ ਭ੍ਰਸਤਾਤੋਂ ਦੀ ਮੈਂਬਰਸ਼ਿਪ ਡਿਸਕਵালিਫਾਈ ਹੋਣੀ ਜੇਕਰ ਲਾਅ ਇਜ਼ ਬਾਵਲ ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ ਮੈਂ ਤੁਹਾਨੂੰ ਦੱਸਦਾ ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਝੰਡਾ ਉਹ ਵੀ ਨਾ ਲਹਿਰਾਵੇ ਕਿਉਂਕਿ ਇਹ ਜਿਹੇ ਬੰਦੇ ਝੰਡਾ ਲਰਾਉਣ ਦੇ ਹੱਕਦਾਰ ਨਹੀਂ ਆ ਜੇ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਕਿਉਂ ਨਹੀਂ ਆ ਸਕਦੀ ਜੇ ਦਾਤ ਨਾ ਅੰਦਰ ਗਿਆ ਤੇ ਆ ਸਕਦੀ ਮੁੱਖ ਮੰਤਰੀ ਥੈਂਕ ਯੂ ਮੁੱਖ ਮੰਤਰੀ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂੜੇ ਅਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾਰ ਲੋਟੋ ਬੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮਤ ਜੀ 9872188593